ਰਾਗ ਧਨਾਸਰੀ ਮਹੱਲਾ ਪਹਿਲਾ। ਗਗਨ ਮੈ ਥਾਲ ਰਵ ਚੰਦ ਦੀਪਕ ਬਨੇ, ਤਾਰਿਕਾ ਮੰਡਲ ਜਨਕ ਮੋਤੀ। ਧੂਪ ਮਲ ਆਨ ਲੋ ਪਵਨ ਚਵਰੋ ਕਰੇ।
ਧੂਪ ਮਲ ਆਨ ਲੋ।
ਧੂਪ ਮਲ ਆਨ ਲੋ ਪਵਨ ਚਵਰੋ ਕਰੇ। ਸਗਲ ਬਨਰਾਏ ਫੂਲੰਤ ਜੋਤੀ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਅਨਹਤਾ ਸ਼ਬਦ ਵਾਜੰਤ ਭੇਰੀ। ਰਹਾਉ। ਸਹਸ ਤਵ ਨੈਣ ਨਨ ਨੈਣ ਹਹਿ ਤੋਹਿ ਕੋ, ਸਹਸ ਮੂਰਤ ਨਨਾ ਏਕ ਤੋਹੀ। ਸਹਸ ਪਦ ਬਿਮਲ ਨਨ ਏਕ ਪਦ ਗੰਧ ਬਿਨ, ਸਹਸ ਤਵ ਗੰਧ ਇਵ ਚਲਤ ਮੋਹੀ।
ਖਾਲਸਾ ਜੀ, ਇਹ ਜੋ ਵਿਸ਼ਰਾਮ ਪਾਠੀ ਸਿੰਘ ਜੀ ਨੇ ਲਾਇਆ ਹੈ, ਇਹ ਚਾਲ ਵਾਸਤੇ ਹੈ। ਪੰਕਤੀ ਦੀ ਚਾਲ ਇਉਂ ਬਣਦੀ ਹੈ, ਇਸ ਲਈ ਗੰਧ ਬਿਨ ਤੇ ਵਿਸਰਾਮ ਆਇਆ ਹੈ। ਅਰਥ ਦੇ ਵਿੱਚ ਜਿਹੜਾ ਵਿਸਰਾਮ ਸਮਝਣ ਵਾਸਤੇ ਸਾਡੇ ਵਾਸਤੇ ਆਵੇਗਾ, ਸਤਿਗੁਰੂ ਜੀ ਦੇ ਪਾਵਨ ਬਚਨ ਨੇ ਸਹਸ ਪਦ ਬਿਮਲ ਨਨ ਏਕ ਪਦ, ਗੰਧ ਬਿਨ ਸਹਸ ਤਵ ਗੰਧ ਇਵ ਚਲਤ ਮੋਹੀ। ਇਹ ਅਰਥ ਵਾਸਤੇ ਹੈ, ਸਮਝਣ ਵਾਸਤੇ ਹੈ, ਚਾਲ ਵਾਸਤੇ ਵਿਸਰਾਮ ਪਾਠੀ ਸਿੰਘ ਜੀ ਨੇ ਸਹੀ ਲਾਇਆ ਹੈ। ਸੋ ਇਸੇ ਤਰ੍ਹਾਂ ਹੀ ਪਾਠ ਹੋਵੇਗਾ। ਸਹਸ ਪਦ ਬਿਮਲ ਨਨ ਏਕ ਪਦ ਗੰਧ ਬਿਨ, ਸਹਸ ਤਵ ਗੰਧ ਇਵ ਚਲਤ ਮੋਹੀ। ਚਾਲ ਪੰਕਤੀ ਦੀ ਇਉਂ ਹੀ ਚੱਲੇਗੀ।
ਸਹਸ ਪਦ ਬਿਮਲ ਨਨ ਏਕ ਪਦ ਗੰਧ ਬਿਨ, ਸਹਸ ਤਵ ਗੰਧ ਇਵ ਚਲਤ ਮੋਹੀ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ। ਗੁਰ ਸਾਖੀ ਜੋਤ ਪ੍ਰਗਟ ਹੋਏ, ਜੋ ਤਿਸ ਭਾਵੈ ਸੋ ਆਰਤੀ ਹੋਏ। ਹਰ ਚਰਨ ਕਵਲ ਮਕਰੰਦ ਲੋਭਿਤ ਮਨੋ, ਅਨ ਦਿਨੋ ਮੋਹਿ ਆਹੀ ਪਿਆਸਾ। ਕਿਰਪਾ ਜਲ ਦੇਹ ਨਾਨਕ ਸਾਰਿੰਗ ਕੋ, ਹੋਏ ਜਾਤੇ ਤੇਰਾ ਨਾਇ ਵਾਸਾ।
ਇੱਥੇ ਆਪ ਜੀ ਦੇ ਵੇਖਣ ਵਿੱਚ ਆਇਆ ਹੈ ਅਨ ਦਿਨੋਂ। ਅਨ ਦਿਨ ਜਿਹੜਾ ਮਗਰਲਾ ਨੰਨਾ ਹੈ, ਇਹਨੂੰ ਹੋੜਾ ਵੀ ਲੱਗਾ ਤੇ ਔਂਕੜ ਵੀ ਲੱਗਾ ਹੋਇਆ ਹੈ। ਇਸ ਤੋਂ ਭਾਵ ਜਿਹੜਾ ਸ਼ਬਦ ਹੈ, ਲਫ਼ਜ਼ ਹੈ, ਉਹ ਹੈ ਅਨ ਦਿਨ, ਨੰਨੇ ਨੂੰ ਔਂਕੜ ਦੇ ਨਾਲ। ਪਰ ਚਾਲ ਵਾਸਤੇ ਸਤਿਗੁਰੂ ਜੀ ਨੇ ਨਾਲ ਇਹਦੇ ਹੋੜਾ ਵੀ ਲਗਾਇਆ ਹੋਇਆ ਹੈ। ਸ਼ਬਦ ਦਾ ਅਸਲੀ ਰੂਪ ਵੀ ਰੱਖਿਆ ਹੈ, ਪਰ ਨਾਲ ਉਸ ਦੀ ਚਾਲ ਮੁਤਾਬਕ ਉਹਦੇ ਉਚਾਰਨ ਦਾ ਤਰੀਕਾ ਵੀ ਦੱਸਿਆ ਹੈ। ਅਨ ਦਿਨੋਂ ਜਿਵੇਂ ਉਚਾਰਨ ਕਰਕੇ ਪਾਠ ਕੀਤਾ ਗਿਆ, ਇਸੇ ਤਰ੍ਹਾਂ ਹੀ ਪਾਠ ਹੋਵੇਗਾ ਜੀ।
ਰਾਗ ਗੌੜੀ ਪੂਰਬੀ ਮਹੱਲਾ ਚੌਥਾ। ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾਹੇ। ਪੂਰਬ ਲਿਖਤ ਲਿਖੇ ਗੁਰ ਪਾਇਆ, ਮਨ ਹਰ ਲਿਵ ਮੰਡਲ ਮੰਡਾਹੇ। ਕਰ ਸਾਧੂ ਅੰਜੁਲੀ ਪੁਨ ਵੱਡਾਹੇ, ਕਰ ਡੰਡੌਤ ਪੁਨ ਵੱਡਾਹੇ। ਰਹਾਉ। ਸਾਕਤ ਹਰ ਰਸ ਸਾਦ ਨਾ ਜਾਣਿਆ, ਤਿਨ ਅੰਤਰ ਹਉਮੈ ਕੰਡਾਹੇ। ਜਿਉ ਜਿਉ ਚਲਹਿ ਚੁਭੈ ਦੁਖ ਪਾਵਹਿ।
ਸਾਕਤ ਹਰ ਰਸ ਸਾਦ ਦੱਦੇ ਨਾਲ ਹੈ। ਕਈ ਵਾਰੀ ਆਮ ਅਣਗਹਿਲੀ ਨਾਲ ਸਾਧ ਨਾ ਜਾਣਿਆ ਧੱਦਾ ਬੋਲ ਦਿੰਦੇ ਆ, ਪਰ ਦੱਦੇ ਨੂੰ ਔਂਕੜ ਲੱਗਾ, ਇਹਦਾ ਅਰਥ ਹੈ ਸਵਾਦ। ਸਾਕਤਾਂ ਨੇ ਹਰ ਰਸ ਦਾ ਸਵਾਦ ਨਹੀਂ ਜਾਣਿਆ। ਸਾਧ ਇਹ ਖਿਆਲ ਰੱਖਣਾ ਹੈ। ਹਾਂਜੀ,
ਸਾਕਤ ਹਰ ਰਸ ਸਾਦ ਨਾ ਜਾਣਿਆ, ਸਾਕਤ ਹਰ ਰਸ ਸਾਦ ਨਾ ਜਾਣਿਆ, ਤਿਨ ਅੰਤਰ ਹਉਮੈ ਕੰਡਾਹੇ। ਜਿਉ ਜਿਉ ਚਲਹਿ ਚੁਭੈ ਦੁਖ ਪਾਵਹਿ, ਜਮ ਕਾਲ ਸਹੈ ਸਿਰ ਡੰਡਾਹੇ। ਹਰ ਜਨ ਹਰ ਹਰ ਨਾਮ ਸਮਾਣੇ, ਦੁਖ ਜਨਮ ਮਰਨ ਭਵ ਖੰਡਾਹੇ। ਅਬਿਨਾਸੀ ਪੁਰਖ ਪਾਇਆ ਪਰਮੇਸ਼ਰ, ਬਹੁ ਸੋਭ ਖੰਡ ਬ੍ਰਹਮੰਡਾਹੇ। ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰ ਰਾਖ ਰਾਖ ਵੱਡ ਵੱਡਾ ਹੇ। ਜਨ ਨਾਨਕ ਨਾਮ ਆਧਾਰ ਟੇਕ ਹੈ, ਹਰ ਨਾਮੇ ਹੀ ਸੁਖ ਮੰਡਾ ਹੇ। ਰਾਗ ਗੌੜੀ ਪੂਰਬੀ ਮਹੱਲਾ ਪੰਜਵਾਂ। ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ।
ਇੱਥੇ ਇਹ ਕਰੋ ਵੀ ਕਰ ਜਾਂਦੇ ਆ, ਪਾਠ ਹੈ ਊੜੇ ਨਾਲ ਹੈ, ਕਰੋ ਬੇਨੰਤੀ, ਇਹ ਵੀ ਖਿਆਲ ਰੱਖਣਾ।
ਕਰੋ ਬੇਨੰਤੀ ਸੁਨੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਈਹਾ ਖਾਟ ਚਲੋ ਹਰ ਲਾਹਾ, ਆਗੈ ਬਸਨ ਸੁਹੇਲਾ। ਔਧ ਘਟੈ ਦਿਨ ਰਹਿ ਨਾਰੇ, ਮਨ ਗੁਰ ਮਿਲ ਕਾਜ ਸਵਾਰੇ। ਰਹਾਉ। ਇਹੋ ਸੰਸਾਰ ਵਿਕਾਰ ਸੰਸੇ ਮਹਿ, ਤਰਿਓ ਬ੍ਰਹਮ ਗਿਆਨੀ। ਜਿਸ ਹੈ ਜਗਾਏ ਪੀਆਵੈ ਇਹੋ ਰਸ, ਅਕਥ ਕਥਾ ਤਿਨ ਜਾਨੀ। ਜਾ ਕਉ ਆਏ ਸੋਈ ਬਿਹਾਜਹ, ਹਰ ਗੁਰ ਤੇ ਮਨ ਹੈ ਬਸੇਰਾ। ਨਿਜ ਘਰ ਮਹਿਲ ਪਾਵਹੁ ਸੁਖ ਸਹਜੇ, ਬਹੁਰ ਨ ਹੋਏ ਗੋ ਫੇਰਾ। ਅੰਤਰ ਜਾਮੀ ਪੁਰਖ ਵਿਧਾਤੇ, ਸਰਧਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੈ, ਮੋ ਕਉ ਕਰ ਸੰਤਨ ਕੀ ਧੂਰੇ।
ਮੋਕੋ ਨਹੀਂ, ਕੱਕੇ ਤੇ ਹੋੜਾ ਲਾ ਕੇ ਪਾਠ ਨਹੀਂ ਕਰਨਾ। ਨਾਨਕ ਦਾਸ ਇਹ ਸੁਖ ਮੰਗੈ ਮੋ ਕਉ, ਕੱਕਾ ਊੜੇ ਔਂਕੜ, ਮੋ ਕਉ ਕਰ ਸੰਤਨ ਕੀ ਧੂਰੇ।
waheguru ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਸ੍ਰੀ ਰਾਗ ਮਹੱਲਾ ਪਹਿਲਾ ਘਰ ਪਹਿਲਾ।
ਸਾਧ ਸੰਗਤ ਜੀ, ਰਾਗਾਂ ਦੀ ਆਰੰਭਤਾ ਹੋਈ ਹੈ। ਪੰਚਮ ਪਾਤਸ਼ਾਹ ਜੀ ਵਕਤ ਉਦੋਂ ਤੱਕ ਜਿੰਨਾ ਨਿਤਨੇਮ ਪ੍ਰਚਲਿਤ ਸੀ, ਉਹਨਾਂ ਨਿਤਨੇਮ ਦੀਆਂ ਤਿੰਨਾਂ ਬਾਣੀਆਂ ਦਾ ਸਤਿਗੁਰੂ ਜੀ ਨੇ ਸਭ ਤੋਂ ਪਹਿਲਾਂ ਸਥਾਨ ਰੱਖਿਆ ਹੈ। ਅੰਮ੍ਰਿਤ ਵੇਲੇ ਸ੍ਰੀ ਜਪੁਜੀ ਸਾਹਿਬ, ਸ਼ਾਮ ਨੂੰ ਸੋਦਰ, ਰਾਤ ਨੂੰ ਸੌਣ ਲੱਗਿਆਂ ਸੋਹਿਲਾ। ਇਹ ਤਿੰਨ ਬਾਣੀਆਂ ਦਾ ਵਿਸ਼ੇਸ਼ ਤੌਰ ਤੇ ਨਿਤਨੇਮ ਪੰਚਮ ਪਾਤਸ਼ਾਹ ਜੀ ਤੱਕ ਪ੍ਰਚਲਿਤ ਹੋਇਆ ਹੈ। ਸੋ ਉਹ ਤਿੰਨੇ ਬਾਣੀਆਂ ਸਤਿਗੁਰੂ ਜੀ ਨੇ ਪਹਿਲਾਂ ਪ੍ਰਮੁੱਖ ਰੱਖੀਆਂ ਨੇ, ਸਭ ਤੋਂ ਪਹਿਲਾਂ ਅੰਕਿਤ ਕੀਤੀਆਂ ਨੇ। ਹੁਣ ਅੱਗੇ ਰਾਗਾਂ ਦੀ ਕਿਰਿਆ, ਰਾਗਾਂ ਦਾ ਕਰਮ ਆਰੰਭ ਹੋ ਰਿਹਾ ਹੈ ਔਰ ਸਭ ਤੋਂ ਪਹਿਲਾ ਰਾਗ ਇਹ ਸ੍ਰੀ ਰਾਗ ਹੈ। ਸ੍ਰੀ ਰਾਗ ਤੋਂ ਆਰੰਭਤਾ ਹੋ ਰਹੀ ਹੈ ਔਰ ਆਰੰਭ ਵਿੱਚ ਹੀ ਜਿਹੜਾ ਸਿਰਲੇਖ ਆਇਆ ਹੈ, ਰਾਗ ਸ੍ਰੀ ਰਾਗ ਮਹੱਲਾ ਪਹਿਲਾ, ਪੱਪਾ ਹਾਹੇ ਸਿਹਾਰੀ ਲੱਲੇ ਕੰਨਾ ਅੱਖਰਾਂ ਵਿੱਚ ਵੀ ਸਤਿਗੁਰੂ ਜੀ ਨੇ ਲਿਖਿਆ ਹੈ ਔਰ ਅੱਗੇ ਏਕਾ ਅੰਕ ਵੀ ਪਾਇਆ ਹੈ। ਅੱਗੇ ਘਰ ਪਹਿਲਾ, ਘਰ ਸੁਰ ਤਾਰ ਨਾਲ ਸੰਬੰਧ ਰੱਖਦਾ ਹੈ। ਰਾਗ ਦੇ ਗਾਇਨ ਕਰਨ ਦੇ ਭਾਰਤੀ ਸੰਗੀਤ ਪੱਧਤੀ ਮੁਤਾਬਕ 64 ਧਾਮ ਮੰਨੇ ਜਾਂਦੇ ਨੇ। ਸੰਸਕ੍ਰਿਤ ਵਿੱਚ ਧਾਮ, ਗੁਰਮੁਖੀ ਵਿੱਚ ਉਸ ਨੂੰ ਘਰ ਕਿਹਾ ਹੈ। gurbani 17 ਘਰਾਂ ਵਿੱਚ ਸਤਿਗੁਰੂ ਜੀ ਨੇ ਉਚਾਰਨ ਕੀਤੀ ਹੈ। ਜਿਹੜਾ ਅੱਖਰਾਂ ਵਿੱਚ ਵੀ ਪਹਿਲਾ ਆਇਆ ਔਰ ਅੱਗੇ ਵੀ ਏਕਾ ਆਇਆ ਹੈ, ਇਹ ਅੱਖਰਾਂ ਵਿੱਚ ਪਹਿਲਾ ਲਿਖਣ ਤੋਂ ਭਾਵ ਸਤਿਗੁਰੂ ਜੀ ਨੇ ਸਾਨੂੰ ਹਦਾਇਤ ਕੀਤੀ ਹੈ ਕਿ ਇਸ ਨੂੰ ਮਹੱਲਾ ਇੱਕ ਨਹੀਂ ਕਹਿਣਾ ਜਾਂ ਕਿਸੇ ਹੋਰ ਢੰਗ ਤਰੀਕੇ ਨਾਲ ਨਹੀਂ ਬੋਲਣਾ, ਮਹੱਲਾ ਪਹਿਲਾ ਕਹਿ ਕੇ ਉਚਾਰਨ ਕਰਨਾ ਹੈ। ਇਹਨਾਂ ਜਿਹੜਾ ਅੰਕਾਂ ਦਾ ਉਚਾਰਨ ਦਾ ਢੰਗ ਹੈ, ਇਹ ਸਦਾ ਵਾਸਤੇ ਭਾਈ ਯਾਦ ਰੱਖ ਲੈਣਾ, ਅਗਾਂਹ ਸਮਝ ਲੈਣਾ। gurbani ਵਿੱਚ ਜਿੱਥੇ ਸਤਿਗੁਰੂ ਜੀ ਨੇ ਅੱਖਰ ਪਹਿਲਾਂ ਲਿਖੇ ਨੇ ਤੇ ਅੰਕ ਬਾਅਦ ਵਿੱਚ ਲਿਖਿਆ ਹੈ, ਇਹਦਾ ਉਚਾਰਨ ਇੱਕੋ ਵਾਰੀ ਹੋਵੇਗਾ, ਦੁਬਾਰਾ ਨਹੀਂ ਹੋਵੇਗਾ।
ਪਰ ਜਿੱਥੇ ਅੰਕ ਪਹਿਲਾਂ ਲਿਖ ਕੇ ਅੱਖਰਾਂ ਵਿੱਚ ਦੁਬਾਰਾ ਲਿਖਿਆ ਹੋਵੇ, ਉਹਦਾ ਉਚਾਰਨ ਦੁਬਾਰਾ ਹੋਵੇਗਾ। ਜਿਵੇਂ ਇੱਥੇ ਮਹਾਰਾਜ ਨੇ ਅੱਖਰਾਂ ਵਿੱਚ ਪਹਿਲਾ ਪਹਿਲਾਂ ਲਿਖਿਆ ਹੈ, ਏਕਾ ਬਾਅਦ ਵਿੱਚ ਲਿਖਿਆ ਹੈ। ਇੱਥੇ ਅਸੀਂ ਇੱਕੋ ਵਾਰ ਹੀ ਬੋਲਾਂਗੇ ਰਾਗ ਸ੍ਰੀ ਰਾਗ ਮਹੱਲਾ ਪਹਿਲਾ। ਜੇ ਇੱਥੇ ਏਕਾ ਪਹਿਲਾਂ ਹੁੰਦਾ ਤੇ ਪਹਿਲਾ ਅੱਖਰਾਂ ਵਿੱਚ ਬਾਅਦ ਵਿੱਚ ਹੁੰਦਾ ਤਾਂ ਪਹਿਲਾ ਪਹਿਲਾ ਆਪਾਂ ਇਉਂ ਥੋੜੀ ਜਮਕ ਦੇ ਕੇ ਦੁਬਾਰਾ ਉਚਾਰਨ ਕਰਨਾ ਸੀ। ਅਗਾਂਹ ਐਸਾ ਪਾਠ ਆਵੇਗਾ gurbani ਵਿੱਚ ਜਿੱਥੇ ਅੰਕ ਪਹਿਲਾਂ ਹੈ ਤੇ ਅੱਖਰ ਬਾਅਦ ਵਿੱਚ ਨੇ, ਉੱਥੇ ਇਹ ਦੋ ਵਾਰ ਉਚਾਰਨ ਕੀਤਾ ਜਾਂਦਾ ਹੈ, ਪਰ ਜਿੱਥੇ ਅੰਕ ਬਾਅਦ ਵਿੱਚ ਆਵੇ ਉਸ ਦਾ ਉਚਾਰਨ ਨਹੀਂ ਹੋਣਾ। ਇਹ ਨਿਯਮ ਹੈ, ਇਹ ਅਸੂਲ ਹੈ ਜਿਹੜਾ ਆਰੰਭ ਤੋਂ ਚੱਲਿਆ ਆ ਰਿਹਾ ਹੈ। ਇਸ ਅਸੂਲ ਨੂੰ ਚੇਤੇ ਰੱਖਣਾ।